ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਖੁੱਲ੍ਹੇ ਵਿੱਚ ਦਹੀਂ ਜਮਾਉਣਾ ਕਿੰਨਾ ਸੌਖਾ ਵਾ, ਉਹ ਵੀ ਜਨਵਰੀ ਮਹੀਨੇ ਵਿੱਚ। ਕਈ ਭੈਣਾਂ ਦੁੱਧ ਨੂੰ ਲਪੇਟਦੀਆਂ ਵਾ, ਅਲਮਾਰੀ 'ਚ ਰੱਖਦੀਆਂ ਵਾ ਅਤੇ ਕਿੰਨੇ ਕੱਪੜੇ ਨਾਲ ਲਪੇਟ ਕੇ ਤਾਂ ਵੀ ਉਹਨਾਂ ਦਾ ਦਹੀਂ ਨਹੀਂ ਬਣਦਾ। ਅਤੇ ਮੈਂ ਸੌਖਾ ਜਿਹਾ ਤਰੀਕਾ ਦੱਸਣ ਡਈ ਹਾਂ। ਔਰ ਮੈਂ ਇੱਥੇ ਦਹੀਂ ਜਮਾਉਣ ਵਾਸਤੇ ਲੱਸੀ ਲਈ, ਵੈਸੇ ਤੁਸੀਂ ਚਾਹੋ ਤਾਂ ਦਹੀਂ ਵੀ ਲੈ ਸਕਦੇ ਇੱਕ ਚਮਚ। ਮੈਂ ਇੱਥੇ ਦੋ ਚਮਚ ਲੱਸੀ ਦੇ ਪਾਤੇ। ਥੱਲੇ ਵਾਲੇ ਪਤੀਲੇ ਦੇ ਵਿੱਚ ਆਪਾਂ ਜਿਹੜਾ ਦੁੱਧ ਵਰਤਦੇ ਹਾਂ ਚਾਹ ਪਾਣੀ ਵਾਸਤੇ, ਉਹਨੂੰ ਉਬਾਲਾ ਦਵਾ ਕੇ ਰੱਖਿਆ। ਉੱਤੇ ਜਿਹੜਾ ਮੈਂ ਦਹੀਂ ਲਈਏ ਦੁੱਧ ਪਹਿਲਾਂ ਹੀ ਵੱਖਰਾ ਕਰ ਲਿਆ ਸੀ ਔਰ ਉਸ ਤੋਂ ਬਾਅਦ ਆਪਾਂ ਖੱਟਾ ਲਾ ਕੇ ਅਤੇ ਉੱਤੇ ਆਪਾਂ ਟੋਪੀ ਚੜ੍ਹਾ ਦੇਣੀ ਆ। ਤਿੰਨ ਤੋਂ ਚਾਰ ਘੰਟਿਆਂ ਬਾਅਦ ਆਪਾਂ ਦੇਖਾਂਗੇ ਕਿ ਸਾਡਾ ਦਹੀਂ ਜੰਮਿਆ ਕਿ ਨਹੀਂ ਜੰਮਿਆ। ਦੇਖੋ ਤੁਸੀਂ, ਦਹੀਂ ਜਿਹੜਾ ਵਾ ਚਾਰ ਘੰਟਿਆਂ ਬਾਅਦ ਬਹੁਤ ਵਧੀਆ ਜੰਮ ਕੇ ਜਿਹੜਾ ਤਿਆਰ ਹੋ ਜੂ। ਉਸ ਤੋਂ ਬਾਅਦ ਮੈਂ ਟੋਪੀ ਲਾਤੀ ਆ। ਜੇ ਤੁਹਾਡੇ ਕੋਲ ਟੋਪੀ ਨਹੀਂ ਆ ਤੇ ਤੁਸੀਂ ਸਕਾਫ ਵੀ ਪਾ ਸਕਦੇ ਆ। ਸੋ ਦੇਖੋ ਜੀ, ਦਹੀਂ ਤੇ ਆਪਣਾ ਬੜਾ ਵਧੀਆ ਜੰਮ ਗਿਆ, ਕਿਉਂਕਿ ਦਹੀਂ ਜੰਮਣ ਵਾਸਤੇ ਸਿਰਫ ਤਿੰਨ ਤੋਂ ਚਾਰ ਘੰਟੇ ਚਾਹੀਦੇ ਉਹਨੂੰ ਨਿੱਘਾ ਰਹਿਣ ਵਾਸਤੇ। ਥੱਲੜਾ ਪਤੀਲੇ 'ਚ ਆਪਾਂ ਉਬਾਲਾ ਦਵਾਇਆ ਦੁੱਧ ਸੀ, ਪਤੀਲਾ ਬਿਲਕੁਲ ਗਰਮ ਸੀ, ਉਹਦੇ ਉੱਤੇ ਆਪਾਂ ਦੁੱਧ ਵਾਲੀ ਗੜਵੀ ਰੱਖਤੀ, ਜੋ ਕਿ ਆਪਾਂ ਕੋਸਾ ਕੀਤਾ ਹੋਇਆ। ਦਹੀਂ ਜਮਾਉਣ ਲਈ ਹਲਕਾ ਕੋਸਾ ਗੁਨਗੁਨਾ ਦੁੱਧ ਕਰ ਲਈਦਾ ਵਾ। ਉਹਦੇ ਵਿੱਚ ਦੋ ਚਮਚ ਮੈਂ ਲੱਸੀ ਦੇ ਪਾਤੇ, ਤੁਸੀਂ ਚਾਹੋ ਤੇ ਦਹੀਂ ਦੇ ਪਾ ਸਕਦੇ। ਸੋ ਇੱਧਰ ਮੇਰਾ ਦੁੱਧ ਠੰਡਾ ਹੋ ਗਿਆ ਬਿਲਕੁਲ ਅਤੇ ਦਹੀਂ ਮੇਰਾ ਜਿਹੜਾ ਚਾਰ ਘੰਟਿਆਂ ਦੇ ਵਿੱਚ ਜੰਮ ਕੇ ਤਿਆਰ ਹੋ ਗਿਆ। ਇਹ ਮੈਂ ਖੁੱਲ੍ਹੇ ਵਿੱਚ ਓਪਨ ਰਸੋਈ ਵਿੱਚ ਜਮਾਇਆ ਵਾ। ਜਨਵਰੀ ਦੇ ਦਿਨਾਂ ਦੇ ਵਿੱਚ ਇਸ ਤਰੀਕੇ ਨਾਲ ਦਹੀਂ ਬਣਾਉਣਾ ਸਭ ਤੋਂ ਸੌਖਾ ਅਤੇ ਸਰਲ ਤਰੀਕਾ ਵਾ, ਬਿਨਾਂ ਕਿਸੇ ਕੱਪੜੇ ਜ਼ਿਆਦਿਆਂ 'ਚ ਲਪੇਟੇ ਔਰ ਬਿਨਾਂ ਕਿਸੇ ਅਲਮਾਰੀ ਦੀ ਮਦਦ ਤੋਂ। ਸੋ ਜੇ ਇਹ ਤਰੀਕਾ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਵੀਡੀਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। Bye bye.